ਜਿਹੜੀ ਦੁਕਾਨ ਦਾ ਸੌਦਾ ਨਹੀਂ ਵਿਕਦਾ, ਉਹ ਦੁਕਾਨ ਆਟੋਮੈਟਿਕਲੀ ਬੰਦ ਹੋ ਜਾਂਦੀ ਹੈ। ਵੇਚਣ ਵਾਲੇ ਖੁਦ ਹੀ ਬੰਦ ਹੋ ਜਾਣਗੇ ਜਦੋਂ ਲੈਣ ਵਾਲੇ ਨਾ ਰਿਹਾ ਕੋਈ। ਸਮਝ ਕਿ ਨਹੀਂ? ਆਪਣੇ ਬੱਚੇ ਜਿਹੜੇ ਰਾਤ ਨੂੰ ਛੇ ਵਜੇ ਤੋਂ ਬਾਅਦ ਘਰੋਂ ਨਿਕਲਦੇ ਤੇ ਨੌਂ ਦਸ ਵਜੇ ਤੱਕ ਨਹੀਂ ਵੜਦੇ, ਉਹ ਸਮਝ ਲਓ ਗਲਤ ਰਸਤੇ ਤੇ ਜਾ ਰਹੇ ਆ। ਆਪਣੇ ਬੱਚਿਆਂ ਨੂੰ ਕੰਟਰੋਲ ਕਰੋ, ਛੇ ਵਜੇ ਤੋਂ ਬਾਅਦ ਸ਼ਾਮ ਨੂੰ ਰਾਤ ਨੂੰ ਬਾਹਰ ਨਾ ਨਿਕਲਣ ਦਿਓ। ਬੱਚਿਆਂ ਨੂੰ ਕੰਟਰੋਲ ਕਰਾਂਗੇ ਆਪਾਂ, ਹਰੇਕ ਘਰ ਆਪਦੇ ਆਪਦੇ ਬੱਚੇ ਨੂੰ ਕੰਟਰੋਲ ਕਰ ਰਹੇ ਨਾ, ਇਹ ਤਾਂ ਕੋਈ ਵੱਡੀ ਚੀਜ਼ ਨਹੀਂ ਹੈ। ਐਡਾ ਵੱਡਾ ਅੱਤਵਾਦ ਪੁਲਿਸ ਨੇ ਖਤਮ ਕਰਤਾ ਜੀ, ਨਸ਼ਾ ਤਾਂ ਕੋਈ ਵੱਡੀ ਚੀਜ਼ ਨਹੀਂ ਹੈ, ਪਰ ਤੁਸੀਂ ਆਪਣੇ ਆਪਣੇ ਬੱਚਿਆਂ ਤੇ ਜ਼ਰੂਰ ਕੰਟਰੋਲ ਕਰੋ ਸਾਰੇ।
ਸਾਰਿਆਂ ਨੂੰ ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਸਲਾਮ। ਮੈਂ ਨਗੀਨਾ ਬੇਗਮ ਹਾਂ, ਇੱਥੇ ਦੀ ਸਮਾਜ ਸੇਵਿਕਾ। ਮੈਨੂੰ ਕਾਫੀ ਸਾਲ ਹੋ ਗਏ ਇਹ ਮੁੱਦੇ ਚੱਕਦੀ ਨੂੰ ਨਸ਼ੇ ਦੇ ਖਿਲਾਫ। ਦਾਣਾ ਮੰਡੀ 'ਚ ਪਹਿਲਾਂ ਮੈंने ਠੇਕਾ ਭੰਨਿਆ, ਮੇਰੇ ਤੇ ਪਰਚਾ ਹੋਇਆ। ਦਾਣਾ ਮੰਡੀ ਹਜ਼ਰਤਨ ਦਰਗਾਹ, ਤੁਹਾਨੂੰ ਸੁਣਿਆ ਨੇ ਬਾਬਾ ਹਜ਼ਰਤਨ ਦਰਗਾਹ ਤੇ ਨਾਲ ਗੁਰਦੁਆਰਾ ਵੀ ਹੈ, ਹਜ਼ਰਤਨ ਮੰਦਿਰ ਵੀ ਹੈ। ਮੈਨੂੰ ਉੱਥੇ ਸ਼ਿਕਾਇਤ ਮਿਲੀ ਸੀ ਦਾਣਾ ਮੰਡੀ 'ਚੋਂ ਕਿ ਮੈਡਮ ਜੀ, ਇੱਥੇ ਨਾ ਰਾਤ ਨੂੰ ਰੋਜ਼ ਹੀ ਨਸ਼ਾ ਪੱਤਾ ਕਰਕੇ ਇੱਥੇ ਦੇਖੋ ਜਨਾਨੀਆਂ ਮੰਦਿਰ 'ਚ ਵੀ ਜਾਂਦੀਆਂ ਨੇ, ਗੁਰਦੁਆਰੇ 'ਚ ਵੀ ਜਾਂਦੀਆਂ ਨੇ, ਹਜ਼ਰਤਨ ਮਸਜਿਦ 'ਚ ਵੀ ਆਪਣੇ ਸਲਾਮ ਦਾ ਹੁੰਦਾ ਹੈ, ਤੇ ਇਹਨਾਂ ਨੇ ਇੱਥੇ ਗੰਦ ਪਾ ਰੱਖਿਆ, ਤੁਸੀਂ ਕੁਛ ਕਰੋ। ਮੈंने ਸਿਰਫ ਕਹਿੰਦੇ ਅ, ਸਾਡੇ ਕੁਛ ਨੇਤਾ ਵੀ ਥੇ, ਅ, ਮਤਲਬ ਕਿ ਉਹਨਾਂ ਨੇ ਕਾਫੀ ਉੱਥੇ ਧਰਨੇ ਲਾਏ। ਪੰਜ ਸਾਲ ਹੋ ਗਏ ਸੀ ਉਹਨਾਂ ਨੂੰ ਧਰਨੇ, ਕੋਈ ਹੱਲ ਨਹੀਂ ਹੋਇਆ। ਮੇਰੇ ਅੰਦਰ ਮੈਂ ਤੁਹਾਨੂੰ ਕਹਾਣੀ ਦੱਸੀ ਕਿ ਮੇਰੇ ਜੋ ਸ਼ੌਹਰ ਥੇ, ਉਹ ਨਸ਼ੇ ਦੀ ਵਜ੍ਹਾ ਨਾਲ ਉਹਨਾਂ ਦਾ ਉਹਨਾਂ ਦੀ ਡੈਥ ਹੋਈ ਸੀ। ਉਸ ਤੋਂ ਬਾਅਦ ਮੈਂ ਕਸਮ ਖਾਧੀ ਸੀ ਇੱਕ, ਰਮਾਨਾ ਜੀ ਵੀ ਥੇ ਮੇਰੇ ਨਾਲ, ਡੀਐਸਪੀ ਸਾਹਿਬ, ਉਹਨਾਂ ਨਾਲ ਮੈਂ ਕਾਫੀ ਕੰਮ ਕੀਤਾ ਹੈ। ਬੀੜ ਤਲਾਬ 'ਚ ਜਾ ਜਾ ਕੇ ਅਸੀਂ ਕਾਉਂਸਲਿੰਗ ਵੀ ਕੀਤੀਆਂ ਨੇ, ਮੈਂ ਜੇਲ੍ਹਾਂ 'ਚ ਜਾ ਕੇ ਵੀ ਕਾਉਂਸਲਿੰਗ ਕੀਤੀ ਹੈ। ਮੈਂ ਅੱਜ ਤੋਂ ਨਹੀਂ, ਮੈਨੂੰ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਮੈਨੂੰ ਇਸ ਮੁੱਦੇ ਚੱਕਦੀ ਨੂੰ।
ਸਾਡੇ ਤਾਂ ਇਹੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਮੇਰਾ ਅੱਜ ਦਾ ਮੁਹਿੰਮ ਚਲਾਈ ਆ, ਬਹੁਤ ਵਧੀਆ ਚਲਾਈ ਹੈ, ਅਸੀਂ ਧੰਨਵਾਦੀ ਹਾਂ ਪ੍ਰਸ਼ਾਸਨ ਦੇ ਤੇ ਅਸੀਂ ਤੁਹਾਡੇ ਨਾਲ ਆਂਗੇ। ਅਸੀਂ ਸਾਡੇ ਕੋਲੋਂ ਤੁਹਾਨੂੰ ਪੂਰਾ ਸਹਿਯੋਗ ਮਿਲੂਗਾ, ਵਾਰਡ ਨਿਵਾਸੀਆਂ ਦਾ ਪੂਰਾ ਸਹਿਯੋਗ ਮਿਲੂਗਾ, ਸਾਡੇ ਕੋਲੋਂ ਪੂਰਾ ਸਹਿਯੋਗ ਮਿਲੂਗਾ, ਅਸੀਂ ਤੁਹਾਡੇ ਨਾਲ ਆ। ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜਾ ਕੋਈ ਅਸੀਂ ਕੰਪਲੇਂਟ ਕਰਦੇ ਹਾਂ, ਉਹਤੇ ਗੌਰ ਕੀਤੀ ਜਾਵੇ। ਬਸ ਮੈਂ ਇਹੀ ਕਹਿਣਾ ਚਾਹੂੰਗਾ, ਇਸ ਤੋਂ ਬਾਅਦ ਕੁਝ ਨਹੀਂ ਕਹਿਣਾ ਚਾਹੂੰਗਾ।
ਮੈਂ ਮੌਕੇ ਤੇ ਜਦੋਂ ਕੋਈ ਫੜਿਆ ਜਾਂਦਾ ਹੈ, ਫਿਰ ਸੌਖਾ ਹੁੰਦਾ ਹੈ। ਜਾਂ ਜਿਵੇਂ ਤੁਸੀਂ ਇਤਲਾਹ ਦਿੰਦੇ ਹੋ, ਇਤਲਾਹ ਤੇ ਵੀ ਅਸੀਂ ਆਉਣੇ ਆ। ਸਾਡੇ ਕੋਲ ਲਿਸਟਾਂ ਬਣੀਆਂ, ਅਸੀਂ ਰੋਜ਼ ਹੀ ਸਰਚ ਕਰਦੇ ਉਹਨਾਂ ਦੀ, ਗੇੜਾ ਹੀ ਮਾਰਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਸਰ?
ਮੈਂ S I Kaur Singh, police station Canal Colony.
Sir, ਜਿਹੜੀ ਤੁਸੀਂ ਅੱਜ ਮੀਟਿੰਗ ਕੀਤੀ ਗਈ ਹੈ ਪਰਸਰਾਮ ਨਗਰ ਗਲੀ ਨੰਬਰ ਸੈਂਤੀ ਦੇ ਵਿੱਚ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਪਬਲਿਕ ਦਾ ਕਿੰਨਾ ਕੁ ਤੁਹਾਨੂੰ ਸਾਥ ਮਿਲ ਰਿਹਾ?
ਅੱਜ ਅਸੀਂ ਪੁਲਿਸ ਸਟੇਸ਼ਨ ਕਨਾਲ ਕਲੋਨੀ ਦੇ ਏਰੀਆ ਪਰਸਰਾਮ ਨਗਰ ਦੀ ਸੈਂਤੀ ਨੰਬਰ ਗਲੀ ਦੇ ਵਿੱਚ ਇੱਕ ਪਬਲਿਕ ਮੀਟਿੰਗ ਅਗੇਂਸਟ ਡਰੱਗਜ਼ ਰੱਖੀ ਹੈਗੀ ਹੈ। ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਇਹ ਪ੍ਰੋਗਰਾਮ ਚੱਲ ਰਿਹਾ ਕਿ ਪਬਲਿਕ ਨਾਲ ਮੀਟਿੰਗਾਂ ਕਰਕੇ ਨਸ਼ੇ ਸੰਬੰਧੀ ਪਬਲਿਕ ਨੂੰ ਜਾਣੂ ਕਰਵਾਇਆ ਜਾਵੇ, ਇਹਦੇ ਜੋ ਬੈਡ ਫੈਕਟਰਸ ਨੇ ਇਹਦੇ ਸੰਬੰਧੀ ਜਿਹੜਾ ਬੱਚਿਆਂ ਨੂੰ ਅਵੇਅਰਨੈਸ ਕੀਤਾ ਜਾਵੇ, ਫੈਮਿਲੀ ਨੂੰ ਅਵੇਅਰਨੈਸ ਕੀਤਾ ਜਾਵੇ। ਪਬਲਿਕ ਵੱਲੋਂ ਸਾਨੂੰ ਬਹੁਤ ਸੋਹਣਾ ਸਹਿਯੋਗ ਮਿਲ ਰਿਹਾ। ਲੋਕ ਆਪੋ ਆਪਣੀਆਂ ਤਕਲੀਫਾਂ ਦੱਸ ਰਹੇ ਨੇ। ਅਸੀਂ ਜੇ ਉਹ ਸਾਨੂੰ ਨਸ਼ੇ ਸੰਬੰਧੀ ਇਨਫੋਰਮੇਸ਼ਨ ਦਿੰਦਾ, ਉਸ ਦਾ ਅਸੀਂ ਨਾਮ, ਨੰਬਰ ਸੀਕ੍ਰੇਟ ਰੱਖਦੇ ਹਾਂ ਤੇ ਅਸੀਂ ਉੱਤੇ ਕਾਰਵਾਈ ਕਰਦੇ
ਸਰ, ਜਿਹੜੇ ਹੁਣ ਤੁਹਾਡੇ ਕੋਲ ਜਿਹੜੇ ਗਲੀ ਦੇ ਮੋਹਤਬਰ ਬੰਦੇ ਆਏ ਸੀ ਸਰ, ਜਿਹੜੇ ਨਸ਼ਾ ਵੇਚ ਰਹੇ ਆ ਸਰ, ਉਸ ਤੇ ਤੁਸੀਂ ਕਿਹੋ ਜਿਹੀ ਕਾਰਵਾਈ ਕਰੋਗੇ?
ਹਾਂ। ਅਸੀਂ ਇਹਨੂੰ ਆਇਡੈਂਟੀਫਾਈ ਕਰਕੇ, ਵੈਰੀਫਿਕੇਸ਼ਨ ਕਰਕੇ ਜੋ ਬਣਦੀ ਹੋਈ ਐਜ਼ ਪਰ ਲਾ ਕਾਰਵਾਈ ਕਰਾਂਗੇ।
ਸਰ, ਪਬਲਿਕ ਵੱਲੋਂ ਤੁਹਾਨੂੰ ਕਿੰਨਾ ਕੁ ਸਾਥ ਮਿਲ ਰਿਹਾ?
ਪਬਲਿਕ ਵੱਲੋਂ ਸਾਨੂੰ ਅੱਛਾ ਸਾਥ ਮਿਲ ਰਿਹਾ। ਪਬਲਿਕ ਸਾਡਾ ਸਹਿਯੋਗ ਕਰਦੀ ਹੈ, ਸਾਨੂੰ ਜਿਹੜੇ ਨਸ਼ਾ ਵੇਚਦੇ ਨੇ ਮਾੜੇ ਅਨਸਰ, ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਦਿੰਦੀ ਹੈ।
ਸਰ, ਸਰਕਾਰ ਵੱਲੋਂ ਤਾਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਡੀਜੀਪੀ ਸਾਹਿਬ ਵੱਲੋਂ ਵੀ ਬਹੁਤ ਉਪਰਾਲਾ ਵਧੀਆ ਨਸ਼ੇ ਦੀ ਠੱਲ੍ਹ ਪਾਉਣ ਵਾਸਤੇ। ਸਰ, ਨਸ਼ਾ ਕਿਉਂ ਨਹੀਂ ਹੈ? ਦਿਨੋਂ ਦਿਨ ਮੌਤਾਂ ਹੋਰ ਵੀ ਵਧਣੀਆਂ, ਮੰਨ ਕੇ ਚੱਲੋ ਹਫ਼ਤੇ ਦੇ ਵਿੱਚ ਪੰਜ ਮੌਤਾਂ ਹੋ ਚੁੱਕੀਆਂ ਨਸ਼ੇ ਦੇ ਕਾਰਨ।
ਜੇ ਅਸੀਂ ਸਾਰੇ ਇਹ ਮੌਤਾਂ ਨੂੰ ਨਸ਼ੇ ਨਾਲ ਨਹੀਂ ਕਲੱਬ ਕਰ ਸਕਦੇ, ਕਿਉਂਕਿ ਤੁਸੀਂ ਪਿੱਛੇ ਵੇਖੋਗੇ ਇੱਕ ਡੈਥ ਹੋਈ ਹੈ ਇੱਥੇ ਪਰਸਰਾਮ ਨਗਰ 'ਚ, ਉਹ ਗਰਮੀ ਕਰਕੇ ਹੋਈ ਹੈ। ਉਹ ਪੇਪਰ ਦੇ ਵਿੱਚ ਨਿਊਜ਼ ਵੀ ਲੱਗੀ ਸੀਗੀ, ਉਹ ਜਿਹੜੀਆਂ ਡੈਥ ਹੋਈ ਹੈ ਉਹ ਗਰਮੀ ਕਰਕੇ ਹੋਈ ਹੈਗੀ ਹੈ। ਪਿਛਲੇ ਦਿਨਾਂ ਦੇ ਵਿੱਚ ਗਰਮੀ ਜ਼ਿਆਦਾ ਸੀ, ਕਈ ਲੋਕ ਨਹੀਂ ਸਹਾਰ ਸਕਦੇ। ਨਸ਼ੇ ਦਾ ਕਾਫੀ ਹੱਦ ਤੱਕ ਸਾਡੇ ਏਰੀਏ ਦੇ ਵਿੱਚ ਕਾਫੀ ਕੰਟਰੋਲ ਹੈ ਔਰ ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਲੋਕ ਸਾਨੂੰ ਕਾਫੀ ਅੱਛਾ।
ਹੁਣ ਸਰ, ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ, ਪਬਲਿਕ ਨੂੰ?
ਅਸੀਂ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਆਪਣੇ ਅੱਛੇ ਕੰਮ ਕਰੋ, ਇਹਨਾਂ ਨਸ਼ਿਆਂ ਨੂੰ ਅਵੋਇਡ ਕਰੋ, ਇਹਦੇ ਮਾੜੇ ਸਿੱਟੇ ਨਿਕਲ ਰਹੇ ਨੇ। ਵੱਧ ਤੋਂ ਵੱਧ ਆਪਦਾ ਗੇਮਾਂ ਵੱਲ ਧਿਆਨ ਦਿਓ। ਜੇ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਸਰਕਾਰ ਵੱਲੋਂ ਉਹਦੇ ਲਈ ਉਪਰਾਲੇ ਕੀਤੇ ਜਾ ਰਹੇ ਆ। ਸਾਡਾ ਪ੍ਰਾਈਵੇਟ ਸੰਸਥਾਵਾਂ ਨਾਲ ਵੀ ਸਹਿਯੋਗ ਹੈ, ਅਸੀਂ ਉਹਨਾਂ ਉੱਤੇ ਭਰਤੀ ਕਰਵਾ ਸਕਦੇ ਹਾਂ।
ਸਰ, ਹੁਣ ਤੁਹਾਡੀ ਕਿੰਨੇ ਤੱਕ ਮੀਟਿੰਗਾਂ ਹੋ ਚੁੱਕੀਆਂ ਪਰਸਰਾਮ ਨਗਰ ਦੇ ਵਿੱਚ?
ਪਰਸਰਾਮ ਨਗਰ ਦੇ ਵਿੱਚ ਸਾਡੀਆਂ ਕੋਈ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ। ਆਲ ਓਵਰ ਪੁਲਿਸ ਸਟੇਸ਼ਨ ਦੇ ਵਿੱਚ ਸਾਡੀਆਂ ਰੋਜ਼ ਡੇਲੀ ਦੀ ਇੱਕ ਮੀਟਿੰਗ ਅਸੀਂ ਕਰਦੇ।
ਸਰ, ਇਹ ਮੀਟਿੰਗਾਂ ਤੁਹਾਡੀਆਂ ਜਾਰੀਆਂ ਰਹਿਣਗੀਆਂ?
ਹਾਂ, ਇਹ ਸਾਡੀਆਂ ਮੀਟਿੰਗਾਂ ਅਫਸਰਾਂ ਦੇ ਆਦੇਸ਼ਾਂ ਮੁਤਾਬਕ ਕੰਟੀਨਿਊ।
ਹਾਂਜੀ, ਕੀ ਨਾਮ ਹੈ ਜੀ?
ਸਾਧੂ ਸਿੰਘ ਜੀ।
ਸਾਧੂ ਜੀ, ਤੁਸੀਂ ਤੁਸੀਂ ਜਿਹੜੀ ਮੀਟਿੰਗ ਕਰਾਈ ਗਈ ਆ ਪਰਸਰਾਮ ਗਲੀ ਨੰਬਰ ਸੈਂਤੀ ਦੇ ਵਿੱਚ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਇਹ ਨਸ਼ੇ ਦੇ ਖਿਲਾਫ ਮੀਟਿੰਗ ਰਖਾਈ ਸੀ ਜੀ, ਜੋ ਆਪਣੇ ਐਸਐਸਪੀ ਸਾਹਿਬ, ਡਿਪਟੀ ਸਾਹਿਬ ਆਪਣੇ, ਡੀਐਸਪੀ ਸਾਹਿਬ ਆਪਣੇ, ਕਨਾਲ ਥਾਣਾ ਐਸਐਚਓ ਸਾਹਿਬ ਆਪਣੇ, ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਨਸ਼ੇ ਦੇ ਖਿਲਾਫ, ਨਸ਼ਾ ਛੁਡਾਊ, ਕਿ ਜਿਹੜੇ ਕਿਤੇ ਵੀ ਆਪਣੇ ਵਾਰਡਾਂ ਦੇ ਵਿੱਚ ਕੋਈ ਨਸ਼ਾ ਵੇਚ ਰਹੇ ਜਾਂ ਕਰ ਰਹੇ ਆ।
ਇਹ ਕਿੰਨੇ ਵਾਰਡ ਪੈ ਰਿਹਾ ਜੀ?
ਇਹ ਵਾਰਡ ਨੰਬਰ ਪੰਤਾਲੀ ਪਰਸਰਾਮ ਨਗਰ ਜੀ, ਗਲੀ ਨੰਬਰ ਸੈਂਤੀ ਵਿੱਚ ਮੀਟਿੰਗ ਰੱਖੀ ਗਈ ਸੀ ਇਹ। ਤੇ ਲੋਕ ਇਕੱਠੇ ਹੋਏ ਜੀ ਇੱਥੇ, ਲੋਕ ਸਾਡੇ ਨਾਲ ਆ, ਲੋ- ਅਸੀਂ ਪ੍ਰਸ਼ਾਸਨ ਦੇ ਨਾਲ ਨਾਲ ਆਂਗੇ।
ਕੀ ਤੁਹਾਨੂੰ ਪਬਲਿਕ ਵੱਲੋਂ ਕਿੰਨਾ ਕੁ ਸਾਥ ਮਿਲ ਰਿਹਾ ਜੀ?
ਪਬਲਿਕ ਤੁਸੀਂ ਦੇਖ ਲਿਆ ਜੀ ਇਕੱਠ ਕਿੰਨਾ ਸੀਗਾ ਜੀ ਪਬਲਿਕ ਦਾ, ਪਤਾ ਲੱਗ ਜਾਂਦਾ ਇਕੱਠ ਦੇਖ ਕੇ ਆਪਾਂ ਨੂੰ। ਆਹ ਡੇਢ ਸੌ ਬੰਦਾ ਇਕੱਠ ਸੀਗਾ ਇੱਥੇ ਜੀ। ਪਬਲਿਕ ਨਾਲ ਆ ਜੀ, ਪ੍ਰਸ਼ਾਸਨ ਦੇ ਸਾਡੇ ਨਾਲ ਆ ਜੀ।
ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ? ਪਹਿਲੇ ਵੀ ਤੁਸੀਂ ਕੋਈ ਮੀਟਿੰਗਾਂ ਕਰਾਈਆਂ ਗਈਆਂ ਸੀਗੀਆਂ।
ਹਾਂਜੀ, ਇਹ ਮੀਟਿੰਗਾਂ ਕਰਾਈਆਂ ਸੀ। ਪਹਿਲਾਂ ਗੋਲਡਨ ਭਵਨ ਦੇ ਵਿੱਚ ਮੀਟਿੰਗ ਰਖਾਈ ਸੀਗੀ, ਉਹਦੇ ਨਾਲ ਕਾਫੀ ਫਰਕ ਪਿਆ ਜੀ। ਤੇ ਸਾਨੂੰ ਆ ਆਪਣੇ ਪ੍ਰਸ਼ਾਸਨ ਤੇ ਯਕੀਨ ਹੈਗਾ, ਵਿਸ਼ਵਾਸ ਸਾਨੂੰ ਵੀ ਇਸ ਮੀਟਿੰਗ ਨਾਲ ਸਾਡਾ ਹੋਰ ਵੀ ਇੱਥੋਂ ਸੁਧਾਰ ਹੋਊਗਾ ਇਸ ਵਾਰਡ ਦਾ।
ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਅਸੀਂ ਇਹੀ ਕਹਿਣਾ ਚਾਹਾਂਗੇ ਜੀ ਵੀ ਇਹ ਨਸ਼ਾ ਇੱਕ ਕੋਹੜ ਹੈ ਜੀ, ਕੋਹੜ ਨਸ਼ਾ, ਵੀ ਇਹਨੂੰ ਇਹ ਤੋਂ ਬਚੋ ਆਪਾਂ। ਜੇ ਆਪਾਂ ਨਸ਼ਾ ਛੱਡ ਦਾਂਗੇ ਤਾਂ ਆਪਣੀ ਜ਼ਿੰਦਗੀ ਬਣ ਜੂਗੀ ਜੀ, ਤੇ ਆਪਣੇ ਸੱਤ ਪੀੜ੍ਹੀਆਂ ਤੱਕ ਆਪਾਂ ਜਿਹੜੀ ਆਪਣੀ ਪੀੜ੍ਹੀ ਪੀੜ੍ਹੀ ਹੈ ਉਹ ਬਚ ਬ- ਉਹਦਾ ਨੂੰ ਬਚਾ ਸਕਦੇ ਹਾਂ ਆਪਾਂ, ਨਹੀਂ ਤਾਂ ਪੀੜ੍ਹੀ ਦੀ ਪੀੜ੍ਹੀਆਂ ਖਤਮ ਹੋਈ ਜਾਂਦੀਆਂ ਜੀ ਇਸ ਟਾਈਮ।
ਸਰ ਜੀ, ਆਪਾਂ ਗੱਲ ਕਰੀਏ ਪਰਸਰਾਮ ਨਗਰ ਦੇ ਵਿੱਚ ਸਭ ਤੋਂ ਵੱਧ ਨਸ਼ਾ ਵਿਕ ਰਿਹਾ।
ਹਾਂਜੀ ਹਾਂਜੀ।
ਪੁਲਿਸ ਦੇ ਵੱਲੋਂ ਮੁਹਿੰਮ ਵੀ ਚਲਾਈ ਜਾ ਰਹੀ ਹੈ, ਨਸ਼ੇ ਦੀ ਠੱਲ੍ਹ ਵੀ ਪਾਈ ਜਾ ਰਹੀ ਹੈ, ਰੁਕਦਾ ਕਿਉਂ ਨਹੀਂ? ਕਾਰਨ ਕੀ ਹੈ?
ਰੁਕਦਾ ਨਹੀਂ, ਅੱਗੇ ਨਾਲ ਫਰਕ ਵੀ ਪਿਆ, ਬਹੁਤ ਫਰਕ ਪਿਆ ਹੈਗਾ। ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਪ੍ਰਸ਼ਾਸਨ ਇਹ ਜਿਹੜਾ ਮੀਟਿੰਗਾਂ ਕਰ ਕਰੀ ਜਾਂਦੇ, ਇਹਦੇ ਨਾਲ ਬਹੁਤ ਫਰਕ ਪਿਆ ਹੈਗਾ। ਪਰ ਐਂ ਕੁਝ ਥੋੜ੍ਹਾ ਜਿਹਾ ਚਲਾਕ ਲੋਕ ਆ ਜਿਹੜੇ ਜਿਹੜਾ ਨਸ਼ੇ ਨਸ਼ੇ ਦੇ ਜਿਹੜਾ ਕਰਦੇ ਆ, ਥੋੜ੍ਹਾ ਜਿਹਾ ਇਹ ਆਪਦੇ ਤਰੀਕੇ ਨਾਲ ਵੀ ਵੀ ਲੁਕ ਲੱਗ ਕੇ ਵੇਚੀ ਜਾਂਦੇ ਆ। ਨਹੀਂ, ਅੱਗੇ ਨਾਲ ਬਹੁਤ ਫਰਕ ਪਿਆ ਹੈਗਾ ਤੇ ਸਾਨੂੰ ਯਕੀਨ ਹੈਗਾ ਵੀ ਜਿਹੜਾ ਕੋਈ ਮਾੜਾ ਮੋਟਾ ਰਹਿ ਗਿਆ, ਇਹ ਵੀ ਸਾਫ਼ ਹੋ ਜਾਊਗਾ। ਪ੍ਰਸ਼ਾਸਨ ਦਾ ਸਾਨੂੰ ਯਕੀਨ ਆ, ਪੂਰਾ ਵਿਸ਼ਵਾਸ ਆ ਸਾਨੂੰ।